ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਸ਼ਰੇਆਮ ਆਪਣੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਫਿਰਦੇ ਨੇ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਬੀਤੀ ਦੇਰ ਰਾਤ ਚੋਰਾਂ ਵੱਲੋਂ ਮਨਿਆਰੀ ਦੀ ਦੁਕਾਨ ਤੇ ਚੋਰੀ ਕੀਤੀ ਗਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪਲਵਿੰਦਰ ਸਿੰਘ ਦੁਕਾਨਦਾਰ ਨੇ ਦੱਸਿਆ ਹੈ ਕਿ ਚੋਰੀ ਸੰਬੰਧੀ ਉਹਨਾਂ ਨੂੰ ਫੋਨ ਆਇਆ ਸੀ, ਜਦੋਂ ਆ ਕੇ ਵੇਖਿਆ ਤਾਂ ਚੋਰ ਪੈਸਿਆਂ ਵਾਲੇ ਹਾਰ ਅਤੇ ਨਵੇਂ ਨੋਟ ਲਗਭਗ ਪਚੱਤਰ ਤੋਂ ਸੱਤਰ ਹਜ਼ਾਰ ਦੇ ਕਰੀਬ ਚੋਰੀ ਕਰਕੇ ਫਰਾਰ ਹੋ ਗਏ ਨੇ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਦੁਕਾਨਦਾਰ ਵੱਲੋਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅੰਕਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਲਵਿੰਦਰ ਸਿੰਘ ਹੈ।
ਤੇ ਕਿੱਥੇ ਦੁਕਾਨ ਤੁਹਾਡੀ?
ਆ ਮੇਨ ਬਾਜ਼ਾਰ ਫਤਿਹਾਬਾਦ 'ਚ।
ਕੀ ਗੱਲ ਹੋਈ ਜਿਹੜੀ ਬੀਤੀ ਰਾਤ?
ਰਾਤੀ ਚਾਰ ਵੱਜ ਕੇ ਪੰਜੀ ਮਿੰਟ ਤੇ ਮੈਨੂੰ ਕਿਸੇ ਮੇਰੇ ਭਤੀਜੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ, ਜਾ ਕੇ ਵੇਖੋ। ਮੈਂ ਆਇਆ ਤਾਂ ਸ਼ਟਰ ਖੁੱਲ੍ਹਾ ਹੋਇਆ ਸੀ।
ਤੇ ਕੀ ਅੰਦਰੋਂ ਚੋਰੀ ਹੈ? ਕਿੰਨੇ ਜਾਣੇ ਆਏ ਜਿਹੜੇ ਚੋਰੀ ਕਰਨ ਵਾਲੇ?
ਇਹ ਤੇ ਮ, ਮ, ਬਾਅਦ ਚ ਪਤਾ ਲੱਗੂਗਾ, ਵੇਖਿਆ ਹੀ, ਤੇ ਬਾਕੀ ਨੁਕਸਾਨ ਕਾਫੀ ਹੋ ਗਿਆ ਵਾ।
ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ ਪਝੱਤਰ ਸਤੱਤਰ ਹਜ਼ਾਰ ਦਾ।
ਕੀ ਕੀ ਲੈ ਕੇ ਗਏ?
ਹਾਰ ਤੇ ਨਵੇਂ ਨੋਟ। ਪੈਸੇ
ਕਿੰਨੇ ਕੁ ਹਾਰ ਲੈ ਕੇ ਗਏ?
ਤਕਰੀਬਨ ਤੀਹ ਪੈਂਤੀ ਹਜ਼ਾਰ ਦੇ ਹਾਰ ਹੋਣੇ ਆ, ਚਾਲੀ ਬਤਾਲੀ ਹਜ਼ਾਰ ਦੇ ਨਵੇਂ ਨੋਟ ਹੋਣੇ ਆ।
ਕੋਈ ਪੁਲਿਸ ਪ੍ਰਸ਼ਾਸਨ ਮੌਕਾ ਵੇਖਣ ਆਇਆ ਇੱਥੇ?
ਹਾਂਜੀ, ਆਏ ਸੀ ਉਹ ਸਾਹਿਬ ਹੋਣੀ ਤੇ ਉਹ ਲਿਖ ਕੇ ਵੀ ਲੈ ਮੈਂ ਦੇ ਆਇਆ ਵਾਂ, ਤੇ ਬਾਕੀ ਉਹ ਕਹਿੰਦੇ ਸੀ ਕਾਰਵਾਈ ਕਰਾਂਗੇ ਤੇ ਤੁਹਾਡਾ ਬੰਦੇ ਟਰੇਸ ਕਰ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਬਸ ਮੰਗ ਇਹੋ ਹੀ ਆ ਜੀ ਵੀ ਬੰਦੇ ਫੜੇ ਜਾਣ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ?
ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਸ਼ਰੇਆਮ ਆਪਣੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਫਿਰਦੇ ਨੇ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਵਿਖੇ ਬੀਤੀ ਦੇਰ ਰਾਤ ਚੋਰਾਂ ਵੱਲੋਂ ਮਨਿਆਰੀ ਦੀ ਦੁਕਾਨ ਤੇ ਚੋਰੀ ਕੀਤੀ ਗਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪਲਵਿੰਦਰ ਸਿੰਘ ਦੁਕਾਨਦਾਰ ਨੇ ਦੱਸਿਆ ਹੈ ਕਿ ਚੋਰੀ ਸੰਬੰਧੀ ਉਹਨਾਂ ਨੂੰ ਫੋਨ ਆਇਆ ਸੀ, ਜਦੋਂ ਆ ਕੇ ਵੇਖਿਆ ਤਾਂ ਚੋਰ ਪੈਸਿਆਂ ਵਾਲੇ ਹਾਰ ਅਤੇ ਨਵੇਂ ਨੋਟ ਲਗਭਗ ਪਚੱਤਰ ਤੋਂ ਸੱਤਰ ਹਜ਼ਾਰ ਦੇ ਕਰੀਬ ਚੋਰੀ ਕਰਕੇ ਫਰਾਰ ਹੋ ਗਏ ਨੇ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਦੁਕਾਨਦਾਰ ਵੱਲੋਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅੰਕਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਲਵਿੰਦਰ ਸਿੰਘ ਹੈ।
ਤੇ ਕਿੱਥੇ ਦੁਕਾਨ ਤੁਹਾਡੀ?
ਆ ਮੇਨ ਬਾਜ਼ਾਰ ਫਤਿਹਾਬਾਦ 'ਚ।
ਕੀ ਗੱਲ ਹੋਈ ਜਿਹੜੀ ਬੀਤੀ ਰਾਤ?
ਰਾਤੀ ਚਾਰ ਵੱਜ ਕੇ ਪੰਜੀ ਮਿੰਟ ਤੇ ਮੈਨੂੰ ਕਿਸੇ ਮੇਰੇ ਭਤੀਜੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ, ਜਾ ਕੇ ਵੇਖੋ। ਮੈਂ ਆਇਆ ਤਾਂ ਸ਼ਟਰ ਖੁੱਲ੍ਹਾ ਹੋਇਆ ਸੀ।
ਤੇ ਕੀ ਅੰਦਰੋਂ ਚੋਰੀ ਹੈ? ਕਿੰਨੇ ਜਾਣੇ ਆਏ ਜਿਹੜੇ ਚੋਰੀ ਕਰਨ ਵਾਲੇ?
ਇਹ ਤੇ ਮ, ਮ, ਬਾਅਦ ਚ ਪਤਾ ਲੱਗੂਗਾ, ਵੇਖਿਆ ਹੀ, ਤੇ ਬਾਕੀ ਨੁਕਸਾਨ ਕਾਫੀ ਹੋ ਗਿਆ ਵਾ।
ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ ਪਝੱਤਰ ਸਤੱਤਰ ਹਜ਼ਾਰ ਦਾ।
ਕੀ ਕੀ ਲੈ ਕੇ ਗਏ?
ਹਾਰ ਤੇ ਨਵੇਂ ਨੋਟ। ਪੈਸੇ
ਕਿੰਨੇ ਕੁ ਹਾਰ ਲੈ ਕੇ ਗਏ?
ਤਕਰੀਬਨ ਤੀਹ ਪੈਂਤੀ ਹਜ਼ਾਰ ਦੇ ਹਾਰ ਹੋਣੇ ਆ, ਚਾਲੀ ਬਤਾਲੀ ਹਜ਼ਾਰ ਦੇ ਨਵੇਂ ਨੋਟ ਹੋਣੇ ਆ।
ਕੋਈ ਪੁਲਿਸ ਪ੍ਰਸ਼ਾਸਨ ਮੌਕਾ ਵੇਖਣ ਆਇਆ ਇੱਥੇ?
ਹਾਂਜੀ, ਆਏ ਸੀ ਉਹ ਸਾਹਿਬ ਹੁਣੀ ਤੇ ਉਹ ਲਿਖ ਕੇ ਵੀ ਲੈ ਕੇ ਮੈਂ ਦੇ ਆਇਆ ਵਾਂ, ਤੇ ਬਾਕੀ ਉਹ ਕਹਿੰਦੇ ਸੀ ਕਾਰਵਾਈ ਕਰਾਂਗੇ ਤੇ ਤੁਹਾਡਾ ਬੰਦੇ ਟਰੇਸ ਕਰ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਬਸ ਮੰਗ ਇਹੋ ਹੀ ਆ ਜੀ ਵੀ ਬੰਦੇ ਫੜੇ ਜਾਣ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ?